ਸ਼ਹੀਦ ਭਗਤ ਸਿੰਘ ਨਗਰ ਦਾ ਤੈਂਗੜਪੁਰ ਬੰਨ ਜਿਸ ਦੀ ਸਥਿਤੀ ਕੰਟਰੋਲ ਦੇ ਵਿੱਚ ਦੱਸੀ ਜਾ ਰਹੀ ਹੈ ਲੋਕਾਂ ਨੇ ਬਹੁਤ ਹੀ ਵੱਡੀ ਨੌਜਵਾਨਾਂ ਨੇ ਵੱਡੇ ਪੱਧਰ ਤੇ ਪਰ ਸੇਵਾ ਨਵਾਈ ਹੈ ਜਿੱਥੇ ਲੰਗਰ ਵੀ ਲਗਾਏ ਗਏ ਹਨ ਆਓ ਵੇਖੀਏ ਇਸ ਬੰਨ ਦੇ ਉੱਪਰ ਸਤਨਾਮ ਸਿੰਘ ਜਲਵਾਹਾ ਕੀ ਵਿਚਾਰ ਦੇ ਰਹੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 4 ਅਗਸਤ ਦਿਨ ਵੀਰਵਾਰ ਮੈਂ ਸਵੇਰ ਕਰੀਬ 1 ਵਜੇ ਦਾ ਹੋ ਚੁੱਕਾ ਜੀ ਮੈਂ ਢੈਂਗੜਪੁਰ ਬੰਦ ਤੇ ਖੜਾ ਮੇਰੇ ਨਾਲ ਵੀਰ ਕੁਲਵੰਤ ਸਿੰਘ ਰਕਾਸ਼ਨ ਜੀ ਹੋਰ ਸੰਕਟ ਇੱਥੇ ਆਲੇ ਦੋਲੇ ਪਿੰਡਾਂ ਦੇ ਨੌਜਵਾਨ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਬੱਚੇ ਜਿਹੜੇ ਬਹੁਤ ਵੱਡੀ ਗਿਣਤੀ ਜੀ ਸੇਵਾ ਕਾ ਇੱਕ ਕਾਰਜਾਂ ਦੇ ਵਿੱਚ ਹਿੱਸਾ ਪਾਣ ਲਈ ਆਏ ਹੋਏ ਨੇ ਸੋ ਲੋਕਾਂ ਦੀ ਸੇਵਾ ਨੂੰ ਲੋਕਾਂ ਦੇ ਉਤਸ਼ਾਹ ਨੂੰ ਦੇਖ ਕੇ ਮਤਲਬ ਆਪਣੇ ਆਪ ਤੇ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਪੰਜਾਬ ਦੇ ਜਾਏ ਆ ਔਰ ਇੱਥੇ ਹਰ ਦੀ ਸਥਿਤੀ ਦੇ ਵਿੱਚ ਵੀ ਜਲੇਬੀਆਂ ਦੇ ਪਕੌੜਿਆਂ ਦੇ ਲੰਗਰ ਚੱਲ ਰਿਹਾ ਹੈ ਤੇ ਮਿਲਟੀ ਦੇ ਜਵਾਨਾਂ ਨੇ ਟੋਟਲੀ ਜਿਹੜਾ ਇੱਥੇ ਆਪਣੀ ਇਸ ਬੰਨ ਦੀ ਸਿਚੁਏਸ਼ਨ ਨੂੰ ਹੁਣ ਸਥਿਤੀ ਨੂੰ ਕੰਟਰੋਲ ਦੇ ਵਿੱਚ ਲੈ ਆਂਦਾ ਆ ਔਰ ਲੋਕਾਂ ਦੇ ਵੀ ਚਿਹਰਿਆਂ ਤੇ ਖੁਸ਼ੀ ਆ ਗਈ ਹੈ ਕਿ ਹੁਣ ਆਪਾਂ ਬਚ ਗਏ ਆ ਕਿਉਂਕਿ ਮਿਲਟੀ ਦੇ ਜਵਾਨਾਂ ਨੇ ਟੋਟਲੀ ਲੋਕਾਂ ਦਾ ਇੱਥੇ ਆ ਕੇ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ ਪ੍ਰਬੰਧ ਕੀਤੇ ਨੇ ਉਹਦੇ ਉਹਦੇ ਤੋਂ ਬਾਅਦ ਜਿਹੜੀ ਹੁਣ ਸਾਰਿਆਂ ਦੀ ਇਹ ਜਿਹੜੀ ਚਿਹਰਿਆਂ ਦੀ ਰੌਣਕ ਆ ਉਹ ਦੱਸ ਰਹੀ ਆ ਕਿ ਪੂਰੀ ਤਰ੍ਹਾਂ ਇੱਥੇ ਹੁਣ ਲੋਕ ਜਿਹੜੇ ਨੇ ਉਹ ਸਥਿਤੀ ਕੰਟਰੋਲ ਦੇ ਵਿੱਚ ਆ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਮੈਂ ਇਸ ਤੋਂ ਪਹਿਲਾਂ ਜਿਹੜਾ ਮਢਾਲਾ ਬੰਨ ਆ ਜਿੱਥੇ ਤਾਜੂਵਾਲ ਬੰਨ ਆ ਜਿਹੜੇ ਇੱਥੋਂ ਤੇ ਢੇਗੜਪੁਰ ਤੋਂ ਅੱਗੇ ਦੋ ਟੀਪੁਆਇੰਟ ਪੈਂਦੇ ਨੇ ਸੋ ਕਿਸੇ ਤਰ੍ਹਾਂ ਦੀਆਂ ਅਫਵਾਹਾਂ ਚਾਣ ਦੀ ਲੋੜ ਨਹੀਂ ਤਾਜੂਵਾਲ ਵੀ ਪੂਰੀ ਤਰ੍ਹਾਂ ਠੀਕ ਆ ਜੀ ਮਢਾਲਾ ਬੰਨ ਵੀ ਪੂਰੀ ਤਰ੍ਹਾਂ ਠੀਕ ਆ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਉੱਥੇ ਵੀ ਟੀਮਾਂ ਲੱਗੀਆਂ ਹੋਈਆਂ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਆ ਆਲੇ ਦੁਆਲੇ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਅਫਵਾਹ ਜਾਣ ਦੀ ਲੋੜ ਨਹੀਂ ਹੈਗੀ ਇੱਥੇ ਬਹੁਤ ਵਧੀਆ ਕਾਰਜ ਚੱਲ ਰਹੇ ਨੇ ਵੱਡੀ ਭਾਰੀ ਗਿਣਤੀ ਦੇ ਵਿੱਚ ਲੋਕ ਜਿਹੜਾ ਸਿਚੁਏਸ਼ਨ ਦਾ ਪ੍ਰਸ਼ਾਸਨ ਦੀ ਮਦਦ ਕਰ ਰਹੇ ਨੇ ਸਮੁੱਚੇ ਜ਼ਿਲ੍ਹਾ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਥੇ ਜਿਹੜੇ ਪੁਕਤਾ ਸਾਰੇ ਜਿੱਥੇ ਡੀਜ਼ਲ ਦਾ ਟੋਟਲੀ ਮਤਲਬ ਹਜ਼ਾਰਾਂ ਲੀਟਰ ਦਾ ਪ੍ਰਬੰਧ ਕੀਤਾ ਉੱਥੇ ਜੀਸੀਬੀ ਮਸ਼ੀਨਾ ਪੋਕਲੈਨ ਮਸ਼ੀਨਾ ਸਿਵਲ ਹਸਪੀਟਲ ਦੇ ਡਾਕਟਰਾਂ ਵੱਲੋਂ ਦਵਾਈ ਦਾ ਪ੍ਰਬੰਧ ਹੋਰ ਵੀ ਪ੍ਰਾਈਵੇਟ ਸੰਸਥਾ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਹੋਰ ਸਮਾਜਿਕ ਸੰਸਥਾਵਾਂ ਰਾਜਨੀਤਿਕ ਸੰਸਥਾਵਾਂ ਸਾਰਿਆਂ ਵੱਲੋਂ ਹਰ ਬੰਦੇ ਵੱਲੋਂ ਇੱਥੇ ਮਤਲਬ ਇੱਕ ਆਪਣੇ ਪੰਜਾਬੀ ਹੋਣ ਦਾ ਫਰਜ਼ ਨਿਭਾਇਆ ਜਾ ਰਿਹਾ ਸੋ ਸਮੁੱਚੇ ਅਸੀਂ ਆਪਣੇ ਜਿੰਨੇ ਪੰਜਾਬ ਵਾਸੀ ਨੇ ਜਿੰਨੇ ਖਾਸ ਕਰ ਸਾਡੇ ਆਪਣੇ ਜਿਲੇ ਦੇ ਵਾਸੀ ਨੇ ਜਿਨ੍ਹਾਂ ਨੇ ਰਾਤ ਨੂੰ 1:30 ਵਜੇ ਪਰਸੋਂ ਜਦੋਂ ਸਿਚੁਏਸ਼ਨ ਕੰਟਰੋਲ ਤੋਂ ਬਾਹਰ ਹੋਈ ਜਿਨ੍ਹਾਂ ਨੇ ਰਾਤ ਨੂੰ ਹਮਲਾ ਮਾਰਿਆ ਜਿਨ੍ਹਾਂ ਨੇ ਘਰਾਂ 'ਚ ਬੈਠ ਕੇ ਸਾਡੀਆਂ ਮਾਵਾਂ ਭੈਣਾਂ ਨੇ ਰੋਟੀਆਂ ਬਣਾ ਕੇ ਇੱਥੇ ਤੱਕ ਪਹੁੰਚ ਪਹੁੰਚਾਈਆਂ ਜਿਨੇ ਕਿਸੇ ਨੇ ਇੱਕ ਟਿਪਕਾ ਵੀ ਪਾਣੀ ਦਾ ਪਲਾਨ ਦੇ ਲਈ ਕਿਸੇ ਨੂੰ ਸਾਨੂੰ ਇੱਥੇ ਖਾਂ ਦਾ ਨਾਰਾ ਮਾਰਿਆ ਅਸੀਂ ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ